ਮੇਰਾ ਨਾਮ ਅਵਤਾਰ ਸਿੰਘ ਬਿੰਦਰਖ, ਸਾਬਕਾ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ। ਹਰ ਸਾਲ ਦੀ ਤਰ੍ਹਾਂ ਸਾਲਾਨਾ ਪ੍ਰੋਗਰਾਮ ਜਿਹੜਾ ਲੋਹੜੀ ਅਤੇ ਮਾਘੀ ਦਾ ਮੇਲਾ ਜਿਹੜਾ ਅਹ, ਬਿੰਦਰਖ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ।
ਕੀ ਕੀ ਕਾਰਜਕ੍ਰਮ ਹੈ ਜਿਹੜੇ ਇੱਥੇ ਬਾਰਾਂ ਤਰੀਕ ਨੂੰ, ਤੇਰਾਂ ਤਰੀਕ ਨੂੰ ਤੇ ਚੌਦਾਂ ਤਰੀਕ ਨੂੰ ਮਨਾਏ ਜਾ ਰਹੇ ਆ?
ਇਹ ਗਿਆਰਾਂ ਤਰੀਕ ਨੂੰ ਇਸ ਸਥਾਨ ਤੇ ਮਹਾਨ ਨਗਰ ਕੀਰਤਨ ਹੈ ਜਿਹੜਾ ਕਾਫੀ ਪਿੰਡਾਂ ਵਿੱਚ ਜਾਣਾ ਹੈ। ਉਹ ਇੱਥੋਂ ਚੱਲ ਕੇ ਬਿੰਦਰਖ ਤੋਂ ਹੀ ਚੱਲ ਕੇ ਗੁਰਦੁਆਰਾ ਸਾਹਿਬ ਤੋਂ ਵਾਪਸ ਵੀਹ ਪੱਚੀ ਪਿੰਡਾਂ ਦੀ ਯਾਤਰਾ ਕਰਕੇ ਸੰਗਤਾਂ ਨੇ, ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤ ਹੁੰਦੀ ਹੈ, ਟਰੈਕਟਰ ਟਰਾਲੀਆਂ, ਬਹੁਤ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਇਲਾਕੇ ਤੋਂ ਸੰਗਤ ਆ ਕੇ ਇਸ ਸਥਾਨ ਦੀ ਮਹਿਮਾ ਕਰਦੀ ਹੈ। ਨਗਰ ਕੀਰਤਨ ਜਿਹੜਾ ਬਿੰਦਰਖ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਅਹ, ਘਾੜ ਇਲਾਕੇ ਦੇ ਵਿੱਚ ਘੁੰਮ ਕੇ ਇੱਥੇ ਹੀ ਸਮਾਪਤੀ ਹੋਣਾ।
ਅ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਕਰੋਨਾ ਦੀ ਜਿਹੜੀ ਬਿਮਾਰੀ ਵੀ ਸ਼ੁਰੂ ਹੋ ਚੁੱਕੀ ਹੈ ਤੇ ਕਈ ਜਿਹੜੇ ਕੀਰਤਨ ਦਾ ਸਵਾਗਤ ਵੀ ਕਰਦੇ, ਉਹਨਾਂ ਨੂੰ ਕੀ ਅਪੀਲ ਕਰਦੇ ਹੋ ਜੀ?
ਜਿਹੜਾ ਕਰੋਨਾ ਦਾ ਕਰੋਨਾ ਅੱਜ ਦੀ ਨਹੀਂ, ਪਹਿਲਾਂ ਦੋ ਤਿੰਨ ਸਾਲ ਹੋ ਗਏ ਚੱਲਦੇ ਨੂੰ। ਇੱਥੇ ਪੰਜਾਬ ਦੇ ਵਿੱਚ ਕੋਈ ਇਹਦਾ ਐਡਾ ਅਸਰ ਨਹੀਂ ਹੈਗਾ, ਇਸ ਤੇ ਡਰਨ ਦੀ ਕੋਈ ਲੋੜ ਨਹੀਂ ਹੈਗੀ। ਪਰਮਾਤਮਾ ਦੀ ਇਸ ਸਥਾਨ ਤੇ ਬੜੀ ਮਿਹਰ ਹੈ। ਬਾਕੀ ਜੋ ਅਹ, ਆਪਣਾ ਮਾਸਕ ਵਗੈਰਾ ਜਾਂ ਕੋਈ ਸੈਨੀਟਾਈਜ਼ਰ ਕਰਨਾ, ਉਹ ਆਪਣੀ ਬਚਾਓ ਰੱਖੋ ਜਿਵੇਂ ਸਰਕਾਰ ਦੀਆਂ ਹਦਾਇਤਾਂ ਹੈ। ਅਦਰਵਾਇਜ਼ ਪੰਜਾਬ ਦੇ ਵਿੱਚ ਕੋਈ ਏਦਾਂ ਦੀ ਪ੍ਰੋਬਲਮ ਹੈ ਨਹੀਂ। ਬਾਰਾਂ ਤਰੀਕ ਨੂੰ ਰਾਤ ਤੇ ਪਹਿਲਾ ਦੀਵਾਨ ਸ਼ੁਰੂ ਹੈ। ਤੇਰਾਂ ਤਰੀਕ ਨੂੰ ਜਿਹੜਾ ਇੱਥੇ ਲੋਹੜੀ ਦਾ ਪ੍ਰੋਗਰਾਮ ਹੁੰਦਾ, ਢਾਡੀ ਦਰਬਾਰ ਜਿਹੜਾ ਸਾਰਾ ਦਿਨ ਚੱਲਣਾ ਤੇਰਾਂ ਤਰੀਕ ਨੂੰ। ਚੌਦਾਂ ਤਰੀਕ ਨੂੰ ਵੱਡਾ ਜਿਹੜਾ ਮੇਲਾ ਹੈ ਉਹ ਮਾਘੀ ਮੇਲਾ, ਇੰਟਰਨੈਸ਼ਨਲ ਜਿਹੜੇ ਇੱਥੇ ਢਾਡੀ ਪਹੁੰਚਣੇ ਨੇ, ਲੀਡਰ ਸਾਹਿਬਾਨਾਂ ਨੇ ਵੀ ਆਉਣਾ। ਬਹੁਤ ਲੱਖਾਂ ਦੇ ਹਿਸਾਬ ਦੇ ਨਾਲ ਇੱਥੇ ਇਕੱਠ ਹੁੰਦਾ ਹੈ। ਲੋਕਾਂ ਦੀਆਂ ਜੋ ਸੁੱਖਾਂ ਹੈ, ਮਨੋਕਾਮਨਾ ਉਹ ਪੂਰੀਆਂ ਹੁੰਦੀਆਂ। ਇਹ ਧੰਨ ਧੰਨ ਬਾਬਾ ਅਮਰਨਾਥ ਜੀ ਦਾ ਸਥਾਨ ਹੈ। ਦਸਵੇਂ ਪਾਤਸ਼ਾਹ ਦੀ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ। ਲੱਖਾਂ ਹੀ ਦੁਨੀਆ ਨਤਮਸਤਕ ਹੋ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਗੁਰਪੁਰਬ ਦੀ ਦਸਵੇਂ ਪਾਤਸ਼ਾਹੀ ਲੱਖ ਲੱਖ ਵਧਾਈ ਦਿੰਦਾ ਸਾਰੀਆਂ ਸੰਗਤਾਂ ਨੂੰ। ਬਾਕੀ ਆਪਣਾ ਜਿਹੜਾ ਮੇਲਾ ਹੈ, ਇਹਦੇ ਵਿੱਚ ਇਹਦੇ ਵਿੱਚ ਅਸੀਂ ਮਤਲਬ ਪਰਮਿਸ਼ਨਾਂ ਸਾਰੀਆਂ ਲੈਣੀਆਂ, ਮਤਲਬ ਮੇਲਾ ਭਰੂਗਾ, ਸੰਗਤਾਂ ਆਈ ਜਾਣੀਆਂ, ਜਾਈ ਜਾਣੀਆਂ ਸਭ। ਮੇਲੇ ਦੇ ਕੋਈ ਪਾਬੰਦੀ ਨਹੀਂ ਹੈ ਕਿਸੇ ਵੀ ਤਰ੍ਹਾਂ ਦੀ। ਸਾਰੀਆਂ ਪਰਮਿਸ਼ਨ ਮਤਲਬ ਪ੍ਰਸ਼ਾਸਨ ਤੋਂ ਲੈ ਲਈਆਂ ਗਈਆਂ। ਕੋਈ ਇਹਦੇ ਵਿੱਚ ਡਰਨ ਦੀ ਲੋੜ ਨਹੀਂ। ਆਓ, ਮੱਥਾ ਟੇਕੋ, ਜਿੱਕਣਾ ਮਤਲਬ ਪਹਿਲਾਂ ਹੁੰਦੇ ਆ, ਗੁਰੂ ਦੀਆਂ ਖੁਸ਼ੀਆਂ ਮਨਾਓ। ਧੰਨਵਾਦ।
ਤੇ।
ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀਓ, ਸਾਰੇ ਇਲਾਕਾ ਨਿਵਾਸੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਬਿੰਦਰਖ ਵਿਖੇ ਮਾਘੀ ਦਾ ਲੋਹੜੀ ਦਾ ਸਾਲਾਨਾ ਜੋੜ ਮੇਲ ਇਕੱਠ ਹੋ ਰਿਹਾ ਹੈ, ਜਿਸ ਦੇ ਵਿੱਚ ਗੁਰਬਾਣੀ ਕੀਰਤਨ ਢਾਡੀ ਵਾਰਾਂ ਗਾਉਣਗੇ। ਇਲਾਕੇ ਦੀਆਂ ਸੰਗਤਾਂ, ਬਾਹਰੋਂ ਦੇਸ਼ ਵਿਦੇਸ਼ੋਂ ਵੀ ਸੰਗਤਾਂ ਆ ਕੇ ਹੁੰਮ ਹੁਮਾ ਕੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਦੇ ਨੇ। ਸਾਰਿਆਂ ਨੇ ਮਿਲ ਕੇ ਸਾਰੇ ਨਗਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਨੂੰ ਹੋਰ ਸੁਹਾਵਣਾ ਬਣਾਉਣ ਵਾਸਤੇ ਵੱਧ ਤੋਂ ਵੱਧ ਜਿਹੜੀਆਂ ਸੰਗਤਾਂ ਆ ਕੇ ਦਰਸ਼ਨ ਦੇਣ ਤੇ ਆਪਣੇ ਕਥਾ ਵਿਚਾਰ ਸੁਣਨ। ਤੇ ਇਸ ਕਰਕੇ ਇਹ ਜਿਹੜਾ ਜੋੜ ਮੇਲ ਹੈ, ਇਹ ਨਿਰੋਲ ਹੈ, ਕਿਉਂਕਿ ਇਹ ਮਾਘੀ ਦੀ ਖੁਸ਼ੀ ਵਿੱਚ ਤੇ ਚਾਲੀ ਮੁਕਤਿਆਂ ਦੀ ਸ਼ਹੀਦੀ ਦੇ ਵਿੱਚ ਹੈ। ਇਸ ਕਰਕੇ ਹੋਰ ਕੋਈ ਵੀ ਵਿਚਾਰ ਨਹੀਂ ਹੋਏਗਾ। ਗੁਰੂ ਸਾਹਿਬ ਨੂੰ, ਚਾਲੀ ਮੁਕਤਿਆਂ ਨੂੰ ਆਪਾਂ ਨਤਮਸਤਕ ਹੋਣਾ ਹੈ, ਉਹਨਾਂ ਦੀ ਖੁਸ਼ੀ ਪ੍ਰਾਪਤ ਕਰਨੀ ਹੈ। ਇਹ ਸੰਗਤਾਂ ਦੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ
ਕੱਲ੍ਹ ਨੂੰ ਆ ਜਾਣੇ ਤੁਸੀਂ।
ਗੋਬਿੰਦ ਸਿੰਘ ਜੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਪੁਰਬ ਹੈ, ਜਨਮ ਦਿਹਾੜਾ ਹੈ, ਸੰਗਤਾਂ ਨੂੰ ਵਧਾਈ ਹੋਵੇ। ਦੂਜਾ ਜੋ ਲੋਹੜੀ ਦਾ ਸਮਾਗਮ ਹੈ, ਉਹ ਗਿਆਰਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਜੋ ਗੁਰਦੁਆਰਾ ਧੰਨ ਧੰਨ ਬਾਬਾ ਅਮਰਨਾਥ ਜੀ ਦੇ ਸਥਾਨ ਤੋਂ ਚੱਲ ਕੇ ਘਾੜ ਇਲਾਕੇ ਦੇ ਵਿੱਚ ਖਿਜ਼ਰਾਬਾਦ ਤੋਂ ਹੁੰਦਾ ਹੋਇਆ ਸਮਾਪਤੀ ਮੀਆਂਪੁਰ ਭਵਾਨੀ ਬਿੰਦਰਖ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੋਣੀ ਹੈ। ਲੋਹੜੀ ਦੇ ਸਮਾਗਮਾਂ ਦੇ ਵਿੱਚ ਸੰਗਤਾਂ ਬਹੁਤ ਹੁੰਮ ਹੁਮਾ ਕੇ ਪਹੁੰਚਦੀਆਂ। ਬਾਰਾਂ ਤਰੀਕ ਨੂੰ ਰਾਤਰੀ ਦਾ ਪਹਿਲਾ ਦੀਵਾਨ ਸ਼ੁਰੂ ਹੈ। ਤੇਰਾਂ ਤਰੀਕ ਨੂੰ ਲੋਹੜੀ ਦਾ ਸਮਾਗਮ ਹਰ ਸਾਲ ਸਾਲਾਨਾ ਜਿਸ ਤਰ੍ਹਾਂ ਲੋਹੜੀ ਮਨਾਈ ਜਾਂਦੀ ਹੈ। ਚੌਦਾਂ ਤਰੀਕ ਨੂੰ ਮਾਘੀ ਮੇਲਾ ਜਿਹੜਾ ਉਹ ਬਹੁਤ ਲੱਖਾਂ ਦੀ ਤਾਦਾਦ ਵਿੱਚ ਸੰਗਤ ਇੱਥੇ ਪਹੁੰਚਦੀ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਕਿਸੇ ਵੀ ਕੋਈ ਕਰੋਨਾ ਜਾਂ ਇਸ ਤਰ੍ਹਾਂ ਫੈਲਾਉਣ ਦੀ ਕੋਈ ਲੋੜ ਨਹੀਂ, ਨਾ ਕੋਈ ਪੰਜਾਬ ਦੇ ਵਿੱਚ ਕੋਈ ਏਦਾਂ ਦੀ ਗੱਲ ਹੈਗੀ ਹੈ। ਆਪਣਾ ਬਚਾਅ ਜ਼ਰੂਰ ਰੱਖੋ। ਅਸੀਂ ਇਹ ਵੀ ਨਹੀਂ ਕਹਿੰਦੇ ਜਿਸ ਤਰ੍ਹਾਂ ਹਦਾਇਤਾਂ ਹੈ, ਮਾਸਕ ਪਾਓ ਜਾਂ ਕੋਈ ਸੈਨੀਟਾਈਜ਼ਰ ਵਗੈਰਾ ਕਰੋ। ਕੋਈ ਕਰੋਨਾ ਇੱਥੇ ਪੰਜਾਬ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਸੰਗਤਾਂ ਨੂੰ ਬੇਨਤੀ ਹੈ, ਤੇਰਾਂ ਤਰੀਕ ਨੂੰ ਲੋਹੜੀ ਦਾ ਜੋ ਸਮਾਗਮ ਹੈ ਉਸ ਦੇ ਵਿੱਚ ਗਜਰੇਲਾ ਤਿਆਰ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਹਲੇ ਤੇਰਾਂ ਤਰੀਕ ਨੂੰ ਇੱਕ ਦੋ ਦਿਨ ਹੈਗੇ, ਉਹ ਜਿਹੜੀਆਂ ਸੰਗਤਾਂ ਨੂੰ ਅੱਜ ਆਵਾਜ਼ ਸੁਣਦੀਆਂ ਸਾਡੀਆਂ, ਉਹ ਜਿੰਨਾ ਕੁ ਦੁੱਧ ਦੀ ਸੇਵਾ ਹੈ ਉਹ ਉਹਦੇ ਵਿੱਚ ਮੇਲੇ ਦੇ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਕਰਿਓ। ਸਾਰੀ ਸੰਗਤਾਂ ਨੂੰ ਬੇਨਤੀ ਹੈ, ਗਿਆਰਾਂ ਤਰੀਕ ਨੂੰ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਨੌ ਵਜੇ ਸਹੀ ਨਗਰ ਕੀਰਤਨ ਇੱਥੋਂ ਚੱਲਣਾ ਹੈ।
ਸੋ ਟਰੈਕਟਰ ਹੈ ਜਿਹੜਾ, ਉਹ ਟਰਾਲੀ ਦੇ ਨਾਲ ਹੀ, ਸੰਗਤ ਹੋਵੇ ਜਾਂ ਗੱਡੀ ਹੋਵੇ ਕੋਈ, ਉਹਦੇ ਨਾਲ ਮੋਟਰਸਾਈਕਲ ਹੈ ਜਿਹੜਾ, ਉਹ ਵੀ ਨਹੀਂ ਜਾਣਾ ਹੈ। ਖਾਲੀ ਟਰੈਕਟਰ ਵੀ ਨਗਰ ਕੀਰਤਨ ਦੇ ਵਿੱਚ ਨਹੀਂ ਜਾਣਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਹੁਮ ਹੁਮਾ ਕੇ ਨਗਰ ਕੀਰਤਨ ਦੇ ਵਿੱਚ ਪਹੁੰਚੋ। ਨਗਰਾਂ ਦੇ ਵਿੱਚ, ਵੱਖੋ ਵੱਖ ਨਗਰਾਂ ਦੇ ਵਿੱਚ, ਸਾਰਿਆਂ ਦੇ ਵਿੱਚ ਲੰਗਰਾਂ ਦਾ ਵੀ ਪ੍ਰਬੰਧ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਉਹ ਹੁਮ ਹੁਮਾ ਕੇ ਨਗਰ ਕੀਰਤਨ ਦੇ ਵਿੱਚ ਵੀ ਸ਼ਮੂਲੀਅਤ ਕਰਨ, ਆਪਣੀਆਂ ਮਨੋਕਾਮਨਾ ਪੂਰਨ ਕਰਨ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।